ਹਰ ਰੋਜ਼ ਮੌਤ ਹੋ ਰਹੀ ਆ, ਪੰਜਾਬ ਦੇ ਹੀਰੇ ਜਾ ਰਹੇ ਆ, ਨੌਜਵਾਨੀ ਖਤਮ ਹੋ ਰਹੀ ਆ।
ਮੌਤ ਕੇ ਕਤਲ ਆਪਾਂ ਸਮਝੀਏ, ਕਲੈਰੀਫਾਈ।
ਕਤਲ ਵੀ ਕਹਿ ਸਕਦੇ ਆਪਾਂ ਉਹਨੂੰ, ਕਤਲ ਵੀ ਕਹਿ ਸਕਦੇ ਆ। ਦੇਖੋ ਹੁਣ ਰਾ- ਆਪ ਸਾਡੇ ਜ਼ਿਲ੍ਹੇ ਦਾ ਨੌਜਵਾਨ ਸੀ, ਇੰਨਾ ਵਧੀਆ ਕੰਮ ਕਰ ਰਿਹਾ ਸੀ, ਕਬੱਡੀ ਪ੍ਰਮੋਟਰ ਸੀ।
ਤੁਹਾਡੀ ਨਜ਼ਦੀਕੀ ਬਹੁਤ ਹੈ, Youth ਦਾ ਕੋਟਾ ਵੀ ਹੁੰਦਾ ਕਿ ਸੱਤਰ ਜਿਹੜੀਆਂ ਟਿਕਟਾਂ ਉਹ 'ਚ ਕਿ ਨਵੇਂ ਚਿਹਰੇ ਨੂੰ ਦੇਣੀ ਆ, ਉਹ 'ਚ ਨਵਾਂ ਚਿਹਰਾ ਇੱਕ ਤੁਹਾਡਾ ਹੋ ਸਕਦਾ।
ਹਾਂਜੀ।
ਪੰਜਾਬ ਦਾ ਉਹਦੇ ਵਿੱਚ ਸਾਰਾ ਹੀ ਹੱਥ ਪੰਜਾਬ ਸਰਕਾਰ ਦਾ ਆ। ਜਿੱਥੇ ਵੀ ਜਾ ਮਰਜ਼ੀ ਜਾ ਕੇ ਦੇਖ ਲਓ, ਕਿਸੇ ਹੁਣ ਥੋੜਾ ਦਿਨ ਪਹਿਲਾਂ ਬੰਗੀਆਂ ਕਾਂਡ ਹੋਇਆ ਸੀ, ਦਿਨ ਦਿਹਾੜੇ ਥਾਣੇ ਦੇ ਮੋਹਰੇ ਗੋਲੀਆਂ ਚੱਲ ਗਈਆਂ ਸੀ। ਸਰਕਾਰ ਕੀ ਕਰ ਰਹੀ ਹੈ ਸਾਨੂੰ ਨਹੀਂ ਪਤਾ। ਤੇ ਰਾਣਾ ਬਲਾਚੌਰ ਸਰਕਾਰ ਨਵੇਂ ਚਿਹਰਿਆਂ ਨੂੰ ਪ੍ਰਮੋਟ ਕਰ ਰਹੀ ਆ।
ਹਾਂ, ਠੀਕ ਹੈ।
ਇਹ ਗੱਲ ਚੀਜ਼ ਹੈ ਨਾ ਜੀ, ਤੇ ਨਵੇਂ ਚਿਹਰਿਆਂ ਦੇ ਵਿੱਚ ਹੁਣ ਪੜ੍ਹੇ ਲਿਖੇ ਮੁੰਡੇ ਅੱਜ ਕੱਲ੍ਹ ਜ਼ਿਆਦਾ ਅਸੀਂ ਉਹਦੇ ਨਾਲ ਆ ਜੀ, ਅਸੀਂ ਤਾਂ ਉਮੀਦ ਰੱਖਾਂਗੇ ਜੀ, ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ, ਅਸੀਂ ਤਾਂ ਉਮੀਦ ਰੱਖਾਂਗੇ ਇਸ ਚੀਜ਼ ਦੀ ਕਿ ਸਾਡਾ ਬੰਦਾ ਮੋਹਰੇ ਆਵੇ, ਮੋਹਰੇ ਆ ਕੇ ਅਸੀਂ ਅਸੀਂ ਪ੍ਰਮੋਟ ਕਰਾਂਗੇ।
ਕਿ ਉਮੀਦ ਰੱਖਦੇ, ਦਾਅਵੇਦਾਰੀ ਰੱਖੋਗੇ? ਦਾਅਵੇਦਾਰੀ ਰੱਖੋਗੇ? ਠੀਕ ਹੈ।
ਬਾਕੀ
ਸੁਮਨ, ਅੱਜ ਤੁਸੀਂ ਵੱਡਾ ਇਕੱਠ ਕੀਤਾ ਹੈ ਔਰ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ, ਉਹਦੇ ਪਿੱਛੇ ਤੁਸੀਂ ਆਮ ਜਨਤਾ ਨੂੰ ਸਮਝਾਉਣਾ ਕੀ ਚਾਹੁੰਦੇ ਹੋ?
ਉਹਦੇ ਪਿੱਛੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਸਮਝਾਉਣਾ ਚਾਹੁੰਦੇ ਹਾਂ ਜੀ, ਆਏ ਦਿਨ ਹਰ ਰੋਜ਼ ਮੌਤ ਹੋ ਰਹੀ ਆ, ਪੰਜਾਬ ਦੇ ਹੀਰੇ ਜਾ ਰਹੇ ਆ, ਨੌਜਵਾਨੀ ਖਤਮ ਹੋ ਰਹੀ ਆ।
ਮੌਤ ਕੇ ਕਤਲ ਆਪਾਂ ਸਮਝੀਏ, ਕਲੈਰੀਫਾਈ।
ਕਤਲ ਵੀ ਕਹਿ ਸਕਦੇ ਆਪਾਂ ਉਹਨੂੰ, ਕਤਲ ਵੀ ਕਹਿ ਸਕਦੇ ਆ। ਦੇਖੋ ਹੁਣ ਰਾ- ਆਪ ਸਾਡੇ ਜ਼ਿਲ੍ਹੇ ਦਾ ਨੌਜਵਾਨ ਸੀ, ਇੰਨਾ ਵਧੀਆ ਕੰਮ ਕਰ ਰਿਹਾ ਸੀ, ਕਬੱਡੀ ਪ੍ਰਮੋਟਰ ਸੀ, ਤੇ ਉਹਦੀ ਦਿਨ ਦਿਹਾੜੇ ਤੁਸੀਂ ਦੇਖ ਲਓ ਗੋਲੀਆਂ ਮਾਰ ਕੇ ਹੱਤਿਆ ਕਰ ਟੂਰਨਾਮੈਂਟ 'ਚ ਹੱਤਿਆ ਕਰ ਦਿੱਤੀ ਗਈ ਆ।
ਟੂਰਨਾਮੈਂਟ 'ਚ।
ਤੇ ਤੁਸੀਂ ਇਹ ਦੇਖੋ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਪੰਜਾਬ 'ਚ ਉਹ ਬਿਲਕੁਲ ਵਿਗੜ ਚੁੱਕੀ ਆ, ਉਹ ਇਹਨਾਂ ਦੇ ਹੱਥ ਵੱਸ ਕੁਝ ਨਹੀਂ ਰਿਹਾ, ਹੁਣ ਸਰਕਾਰ ਟੋਟਲੀ ਫੇਲ ਹੋ ਚੁੱਕੀ ਆ ਜੀ।
ਅੱਛਾ, ਪਰ ਸਰਕਾਰ ਇਹ ਵੀ ਕਹਿੰਦੀ ਹੈ ਕਿ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਜਿਹੜੇ ਆ ਉਹ ਹੁਣ ਉੱਠਦੇ ਪਏ ਆ, ਵੀ ਪਿਛਲੀਆਂ ਸਰਕਾਰਾਂ ਨੇ ਕੰਡੇ ਬੀਜੇ ਇਸ ਤੇ ਚੁੱਕਦੇ ਪਏ ਆ, ਉਹਦੇ ਤੇ ਕੀ ਕਹੋਗੇ?
ਨਹੀਂ, ਪਿਛਲੀਆਂ ਸਰਕਾਰਾਂ ਨੇ ਕੰਡੇ ਨਹੀਂ ਬੀਜੇ ਹੋਏ। ਪਿਛਲੀਆਂ ਸਰਕਾਰਾਂ 'ਚ ਐਦਾਂ ਦਿਨ ਦਿਹਾੜੇ ਕੋਈ ਗੋਲੀਆਂ ਨਹੀਂ ਮਾਰਦਾ ਸੀਗਾ, ਦਿਨ ਦਿਹਾੜੇ ਹੱਤਿਆ ਨਹੀਂ ਹੁੰਦੀ ਸੀ। ਤੁਸੀਂ ਝਾੜੂ ਦੀ ਸਰਕਾਰ 'ਚ ਦੇਖ ਲਓ, ਇਹਨਾਂ ਦੇ ਬਣਦੇ ਸਾਰੇ ਸਾਡੇ ਪੰਜਾਬ ਦੇ ਹੀਰੇ ਜਾਂਦੇ ਲੱਗੇ। ਸਿੱਧੂ ਮੂਸੇਵਾਲਾ ਮਰ ਗਿਆ ਜੀ, ਠੀਕ ਹੈ ਜੀ, ਦੀਪ ਸਿੱਧੂ ਦੀ ਹੱਤਿਆ ਹੋ ਗਈ, ਸੰਦੀਪ ਨੰਗਲ ਅੰਬੀਆਂ ਦੀ ਹੱਤਿਆ ਹੋ ਗਈ। ਅਸੀਂ ਆਪਣੇ ਪੰਜਾਬ ਦੇ ਹੀਰੇ ਕਿਹੜੀ ਸਰਕਾਰ 'ਚ ਗਵਾਏ ਆ?
ਦੀਪ ਸਿੱਧੂ ਦੀ ਇਲੈਕਸ਼ਨ ਤੋਂ ਪਹਿਲਾਂ ਹੋ ਗਈ ਸੀਗੀ, ਵੋਟਾਂ ਤੋਂ ਪਹਿਲਾਂ ਹੋ ਗਈ ਸੀਗੀ, ਵੀਹ ਤਰੀਕ ਨੂੰ ਮੇਰੇ ਖਿਆਲ ਇਲੈਕਸ਼ਨ ਸੀਗੇ, ਚੌਦਾਂ ਪੰਦਰਾਂ ਦਾ ਵਾਕਿਆ ਹੈ।
ਹਾਂਜੀ। ਉਹ ਬਾ ਪੰਦਰਾਂ, ਹਾਂਜੀ, ਪੰਦਰਾਂ ਦਾ ਵਾਕਿਆ। ਤੇ ਤੁਸੀਂ ਇਹ ਹਿਸਾਬ ਲਾ ਲਓ, ਉਹ ਤੋਂ ਸਿੱਧੂ ਮੂਸੇਵਾਲਾ ਜੀ, ਠੀਕ ਹੈ ਜੀ, ਸੰਦੀਪ ਨੰਗਲ ਅੰਬੀਆਂ, ਜਿਹੜੇ ਆਪਣੇ ਪ- ਪੰਜਾਬ ਦੇ ਪ੍ਰਸਿੱਧ ਖਿਡਾਰੀ ਹੋਏ ਜਾਂ ਗੀਤਕਾਰ ਚ ਹੋਏ, ਸਾਰੇ ਕਲਾਕਾਰਾਂ ਦੀ ਜਿਹੜੀ ਆ ਉਹ ਸੇਫ ਨਹੀਂ ਮੰਨਦੇ ਪਏ।
ਸੇਫ ਨਹੀਂ ਮੰਨਦੇ, ਅੱਛਾ, ਤੁਸੀਂ ਵੱਡਾ ਇਕੱਠ ਕੀਤਾ, ਨੌਜਵਾਨ ਤੁਹਾਡੇ ਨਾਲ ਆਏ ਆ, ਪਿੱਛੋਂ ਤੁਹਾਡੀ High Command ਦੀ ਗਾਈਡਲਾਈਨ ਹੈ, ਡਾਇਰੈਕਸ਼ਨ ਹੈ ਕੋਈ ਉਹਨਾਂ ਦੀ?
ਹਾਂਜੀ, ਬਿਲਕੁਲ ਜੀ, High Command ਦੀ ਵੀ ਡਾਇਰੈਕਸ਼ਨ ਆ, High Command ਨੇ ਵੀ ਕਿਹਾ ਤੇ ਅਸੀਂ ਨੌਜਵਾਨ ਕਾਫੀ ਦਿਨਾਂ ਤੋਂ, ਜਿਸ ਦਿਨ ਸਾਡੇ ਜ਼ਿਲ੍ਹੇ ਦਾ ਨੌਜਵਾਨ ਸੀਗਾ ਜਿਹਦੀ ਹੱਤਿਆ ਹੋਈ, ਅਸੀਂ ਪਹਿਲੇ ਹੀ ਪਲਾਨ ਕਰ ਰਹੇ ਸੀਗੇ ਕਿ ਅਸੀਂ ਕੋਈ ਵੱਡਾ ਸਾਡੇ ਮਨ 'ਚ ਰੋਸ ਆ ਕਿ ਅਸੀਂ ਇਹਨੂੰ ਪ੍ਰਗਟ ਕਰੀਏ।
ਰੋਸ ਆ ਮਨ। ਅੱਛਾ, ਇੱਕ ਗੱਲ ਨਾ ਹੋਰ, ਅੱਜ ਕੱਲ ਚਰਚਾ ਦਾ ਬੜਾ ਵਿਸ਼ਾ ਬਣੀ ਹੋਈ ਹੈ। ਰਾਹੁਲ ਗਾਂਧੀ ਹੁਣੀ ਵੀ ਕਹਿੰਦੇ ਆ, ਉਹਨਾਂ ਦੀ ਆਪਣੀ ਵੱਡੀ ਫੈਨ ਫੋਲੋਇੰਗ ਆ, ਰਾਜਾ ਵੜਿੰਗ ਵੀ ਕਈ ਥਾਈਂ ਕਹੇ ਸੁਣੇ ਆ ਕਿ ਇਸ ਵਾਰ ਸੱਤਰ ਨਵੇਂ ਚਿਹਰਿਆਂ ਨੂੰ ਜਿਹੜੀ Ticket ਮਿਲਣੀ ਆ, ਉਸ ਰੇਸ 'ਚ ਵੀ ਹੋ ਤੁਸੀਂ?
ਨਹੀਂ, ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਜੀ, ਅਸੀਂ ਪਹਿਲਾਂ ਆਮ ਪਬਲਿਕ
ਪਰ ਇੰਨਾ Youth ਤੁਹਾਡੇ ਨਾਲ ਆਇਆ, ਕਿ ਇਹਨਾਂ ਦੀ ਡਿਮਾਂਡ ਹੈ ਤੁਹਾਡੇ ਸਾਥੀਆਂ ਦੀ?
ਚਲੋ ਉਹ ਤਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ ਜੀ। ਇਹ ਤਾਂ ਚਲੋ ਆਪਣੇ ਭਰਾ ਆ, ਇਹ ਤਾਂ ਜ- ਜਿਹੜੇ ਵਾਕਿਆ ਹੋ ਰਹੇ ਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ।
ਮੋਹਿਤ ਮਹਿੰਦਰਾ ਨਾਲ ਤੁਹਾਡੀ ਨਜ਼ਦੀਕੀ ਬਹੁਤ ਹੈ, Youth ਦਾ ਕੋਟਾ ਵੀ ਹੁੰਦਾ ਕਿ ਸੱਤਰ ਜਿਹੜੀਆਂ ਟਿਕਟਾਂ ਕਿ ਨਵੇਂ ਚਿਹਰੇ ਨੂੰ ਦੇਣੀ ਆ, ਸਾਂਝੀ ਕਰਨਾ ਚਾਹੇ।
ਹਾਂਜੀ।
ਹਾਂਜੀ ਸੂਰੀ ਸਾਹਿਬ।
ਜੀ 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 ਭਾਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸੂਰੀ ਸਾਹਿਬ ਦਾ ਬਹੁਤ ਧੰਨਵਾਦ ਹੈ। ਸੂਰੀ ਸਾਹਿਬ ਹ- ਸਾਡੇ ਹਰ ਵੇਲੇ ਹਰ ਪ੍ਰੋਗਰਾਮ ਤੇ ਜਦੋਂ ਵੀ ਅਸੀਂ ਸੂਰੀ ਸਾਹਿਬ ਨੂੰ ਇਨਵਾਈਟ ਕਰਦੇ ਹਾਂ, ਇਹ ਸਾਡੇ ਨਾਲ ਖੜਦੇ ਆ। ਅੱਜ ਵੀ ਸਾਡੇ Youth ਦਾ ਇੱਕ ਇਕੱਠ ਸੀ, ਜੋ ਕਿ ਇੱਕ ਲਾਅ ਐਂਡ ਆਰਡਰ ਖਿਲਾਫ ਹੋ ਚੁੱਕਾ ਪੰਜਾਬ ਦਾ, ਉਹਦੇ ਵਿੱਚ ਸਾਰਾ ਹੀ ਹੱਥ ਸ- ਪੰਜਾਬ ਸਰਕਾਰ ਦਾ ਆ। ਜਿੱਥੇ ਵੀ ਜਾ ਮਰਜ਼ੀ ਜਾ ਕੇ ਦੇਖ ਲਓ, ਕਿਸੇ ਹੁਣ ਥੋੜਾ ਦਿਨ ਪਹਿਲਾਂ ਬੰਗੀਆਂ ਕਾਂਡ ਹੋਇਆ ਸੀ, ਦਿਨ ਦਿਹਾੜੇ ਥਾਣੇ ਦੇ ਮੂਹਰੇ ਗੋਲੀਆਂ ਚੱਲ ਗਈਆਂ ਸੀ। ਸਰਕਾਰ ਕੀ ਕਰ ਰਹੀ ਹੈ ਸਾਨੂੰ ਨਹੀਂ ਪਤਾ। ਤੇ ਰਾਣਾ ਬਲਾਚੌਰੀਆ।
ਨਹੀਂ, ਪਰ ਉਹ 'ਚ ਗ੍ਰਿਫਤਾਰੀਆਂ ਹੋਈਆਂ।
ਗ੍ਰਿਫਤਾਰੀਆਂ ਬਾਅਦ ਚ ਹੋਈਆਂ, ਪਹਿਲਾਂ ਲਾਅ ਐਂਡ ਆਰਡਰ ਨੂੰ ਪਹਿਲਾਂ ਵੀ ਸੁਧਾਰਿਆ ਜਾ ਸਕਦਾ ਜੀ। ਜਦੋਂ ਦਿਨ ਦਿਹਾੜੇ ਲੋਕ ਪਿਸਟਲ ਰਫਲਾਂ ਲੈ ਕੇ ਘੁੰਮਦੇ ਆ, ਤੁਸੀਂ ਉਹ ਚੀਜ਼ਾਂ ਨੂੰ ਪਹਿਲਾਂ ਵੀ ਕੰਟਰੋਲ ਕਰ ਸਕਦੇ ਆ।
ਚਰਚਾਵਾਂ ਇਹ ਨੇ ਕਿ ਜਿਹੜਾ ਅਸਲਾ ਆਇਆ ਪਿਛਲੀ ਸਰਕਾਰ ਦੇ ਵੇਲੇ ਆਇਆ, ਸਰਕਾਰ ਇਹ ਕਹਿੰਦੀ ਹੈ।
ਤੁਸੀਂ ਦੇਖੋ ਵੀ ਜਿਹੜੇ Youth ਆ, ਪੰਜਾਬ ਦਾ Youth ਆ, ਉਹਨੂੰ ਇਹ ਕਹਿੰਦੇ ਸੀ ਵੀ ਮਜੀਠੀਆ ਸਾਹਿਬ ਨਸ਼ਾ ਫੈਲਾਉਂਦੇ ਸੀ। ਮਜੀਠੀਆ ਸਾਹਿਬ ਤਾਂ ਕਰਦੇ ਚਲ ਗਏ, ਉਹਨਾਂ ਨੂੰ ਤਾਂ ਜੇਲ੍ਹ ਵਿੱਚ ਵੀ ਰੱਖਤਾ। ਇਹਨਾਂ ਕੋਲ ਹਲੇ ਤੱਕ ਕੁਝ ਨਹੀਂ ਕੰਟਰੋਲ ਆਇਆ। ਤੇ ਆਉਣ ਵਾਲੇ ਟਾਈਮ 'ਚ ਤੁਸੀਂ ਲਾਅ ਐਂਡ ਆਰਡਰ ਦੇਖ ਲਓ ਸਾਡੇ, ਉਹ ਰਾਣਾ ਬਲਾਚੌਰੀਆ ਸਾਡਾ ਬਹੁਤ ਵਧੀਆ ਪ੍ਰਮੋਟਰ ਸੀ ਕਬੱਡੀ ਦਾ, ਜਿਹੜਾ ਕਬੱਡੀ ਖਿਡਾਰੀਆਂ ਨੂੰ ਪ੍ਰਮੋਟ ਕਰਕੇ ਉੱਪਰ ਤੱਕ ਲੈ ਕੇ ਜਾਂਦਾ ਸੀ, ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਤੁਸੀਂ ਇਹ ਤੇ ਦੇਖੋ ਕਿ ਲਾਅ ਐਂਡ ਆਰਡਰ ਕਿੱਥੇ ਬਚ ਗਿਆ ਸਾਡਾ।
ਇੱਕ ਸਵਾਲ ਹੈ, ਮੰਨ ਕੇ ਚੱਲੀਏ Congress ਸਰਕਾਰ ਆ ਜਾਂਦੀ ਹੈ, ਤੁਹਾਡਾ ਸੀਐਮ ਬਣ ਜਾਂਦਾ Congress ਸਰਕਾਰ ਦਾ, ਫਿਰ ਉਹ ਲਾਅ ਐਂਡ ਆਰਡਰ ਨੂੰ ਕਿੱਦਾਂ ਸਹੀ ਕਰੂਗੇ?
ਹਾਂਜੀ,
ਉਹਨਾਂ ਕੋਲ ਕਿਹੜੀ ਗਿ- ਗਿੱਦੜ ਸਿੰਗੀ ਹੈਗੀ ਆ ਕਿ ਆਂਦੇ ਲਾਅ ਐਂਡ ਆਰਡਰ ਠੀਕ ਕਰ ਦੂਗੇ? ਆਂਦੇ ਜਿਹੜੇ ਨਜਾਇਜ਼ ਅਸਲਾ ਲੋਕਾਂ ਕੋਲ ਹੈਗਾ ਉਹ ਜ਼ਬਤ ਹੋ ਜਾਏਗਾ, ਉਹ ਕਿਹੜੀ ਗਿੱਦੜ ਸਿੰਗੀ ਹੈਗੀ?
ਦੇਖੋ ਜੀ, ਤੁਸੀਂ ਆਪਣੇ ਆਪ ਦੱਸ ਰਹੇ ਆ ਕਿ ਆਉਣ ਵਾਲੇ ਟਾਈਮ 'ਚ Congress ਸਰਕਾਰ ਕਹਿ ਰਹੀ ਆ, ਮੈਂ ਤੁਹਾਨੂੰ ਕਹਿੰਦਾ ਆਉਣ ਵਾਲੇ ਟਾਈਮ 'ਚ Congress ਸਰਕਾਰ ਨਵੇਂ ਚਿਹਰਿਆਂ ਨੂੰ ਪ੍ਰਮੋਟ ਕਰ ਰਹੀ ਆ।
ਜੇ ਮੈਂ ਜੇ ਕਿਹਾ, ਹਾਂ, ਠੀਕ ਹੈ।
ਇਹ ਗੱਲ ਚੀਜ਼ ਹੈ ਨਾ ਜੀ, ਤੇ ਨਵੇਂ ਚਿਹਰਿਆਂ ਦੇ ਵਿੱਚ ਹੁਣ ਪੜ੍ਹੇ ਲਿਖੇ ਮੁੰਡੇ ਅੱਜ ਕੱਲ੍ਹ ਜ਼ਿਆਦਾ ਅਸੀਂ ਉਹਦੇ ਨਾਲ ਆ ਜੀ, ਅਸੀਂ ਤਾਂ ਉਮੀਦ ਰੱਖਾਂਗੇ ਜੀ, ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ, ਅਸੀਂ ਤਾਂ ਉਮੀਦ ਰੱਖਾਂਗੇ ਇਸ ਚੀਜ਼ ਦੀ ਕਿ ਸਾਡਾ ਬੰਦਾ ਮੂਹਰੇ ਆਵੇ, ਮੂਹਰੇ ਆ ਕੇ ਅਸੀਂ ਅਸੀਂ ਪ੍ਰਮੋਟ ਕਰਾਂਗੇ।
ਕਿ ਉਮੀਦ ਰੱਖਦੇ, ਦਾਅਵੇਦਾਰੀ ਰੱਖੋਗੇ? ਦਾਅਵੇਦਾਰੀ ਰੱਖੋਗੇ? ਠੀਕ ਹੈ।
ਬਾਕੀ ਸਾਡਾ ਜਿਹੜਾ ਉੱਪਰ High Command ਆ ਉਹਦੇ ਪਰ ਕੀ ਆ, ਕੀ ਕਰਦਾ ਕੀ ਨਹੀਂ ਕਰਦਾ।
ਮਤਲਬ ਅਸੀਂ ਆਉਣ ਵਾਲੇ ਸਮੇਂ 'ਚ ਉਮੀਦ ਰੱਖੀਏ ਕਿ ਕਿ ਚਿਹਰਾ ਵੀ ਜਿਹੜਾ ਪ੍ਰਮੋਟ ਹੋ ਸਕਦਾ।
ਮੈਂ ਕਹਿ ਰਿਹਾ ਸੂਰੀ ਸਾਹਿਬ, ਅਸੀਂ ਉਮੀਦ ਰੱਖਾਂਗੇ, ਬਾਕੀ High Command ਕੀ ਕਰਦਾ ਉਹਦੀ ਲਈ ਉਹ ਜ਼ਿੰਮੇਵਾਰ ਹੈ ਜੀ।
ਚਲੋ ਤੁਸੀਂ ਇਹਨਾਂ ਦੀ High Command ਤਾਂ ਤੁਸੀਂ ਜਿਹੜੇ
ਬਿਲਕੁਲ ਜੀ, ਅਸੀਂ ਸਾਰੇ ਭਰਾ ਇਹਨਾਂ ਦੇ ਨਾਲ ਆ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਅੱਜ ਇਹਨਾਂ ਦੇ ਇੱਕ ਬੁਲਾਵੇ ਤੇ ਆਏ
ਨਾਲ ਹੈ ਤਦੇ ਆਪਾਂ ਇੱਥੇ ਆ ਜੀ, ਅਸੀਂ ਨਾਲ ਹੈ ਤਦੇ ਇੱਥੇ ਜੀ।
ਚਲੋ ਤੁਸੀਂ ਚਾਹੁੰਦੇ ਆ ਕਿ ਅੱਗੇ ਆਵੇ।
ਹਾਂਜੀ, ਸਭ ਤੋਂ ਵੱਡੀ ਗੱਲ ਇਹ ਜੀ, Congress ਸਰਕਾਰ ਜਿਹੜਾ ਪੁਲਿਸ ਨੂੰ ਆਪਣਾ ਕੰਮ ਜਿਹੜਾ ਆ ਉਹ ਉਹਨਾਂ ਦੇ ਤਰੀਕੇ ਨਾਲ ਕਰਨ ਦਿੰਦੀ ਹੈ ਜੀ। ਇਹ ਤੁਹਾਨੂੰ ਵੀ ਪਤਾ ਹੋਣਾ, ਸਭ ਨੂੰ ਪਤਾ ਹੈ ਜੀ। ਹੁਣ ਜਿਹੜਾ ਕੰਮ ਆ, ਪੁਲਿਸ ਨੂੰ ਪੁਲਿਸ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਕਰਨ ਦਿੱਤਾ ਜਾ ਰਿਹਾ।
ਠੀਕ ਹੈ ਜੀ।
ਉੱਥੇ ਜਦੋਂ ਕੋਈ ਪੁਲਿਸ ਕਿਤੇ ਜਾਂਦੀ ਹੈ, ਪਹਿਲਾਂ ਜੀ ਫੋਨ ਆ ਜਾਂਦੇ ਆ, ਕੋਈ ਐਮਐਲਏ ਫੋਨ ਕਰ ਦਿੰਦਾ ਹੈ, ਕੋਈ ਕੋਈ ਬੰਦਾ ਫੋਨ ਕਰ ਦਿੰਦਾ ਹੈ।
ਚਲੋ ਇਹ ਕਲਚਰ ਤਾਂ ਪੁਰਾਣਾ ਹੀ ਹੈ, ਇਹ ਕਲਚਰ ਨੂੰ ਆਪਾਂ ਨਾ ਕਹੀਏ, ਔਰ ਨਫਰੀ ਘੱਟ ਜਿਹੜੀ ਮੈਨੂੰ ਲੱਗਦਾ ਉਹ ਵੱਡਾ ਇਸ਼ੂ ਹੈ।
ਇਹੀ ਹੈ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜ਼ਿਆਦਾ ਅਸਤੀਫਾ ਦੇ ਦੇਵੇ ਜਾਂ ਆਪਣਾ ਕੰਮ ਜਿਹੜਾ ਪੁਲਿਸ ਨੂੰ ਸਹੀ ਤਰੀਕੇ ਨਾਲ ਪੁਲਿਸ ਦੇ ਹਵਾਲੇ ਕਰ ਦੇਵੇ, ਪੁਲਿਸ ਆਪਣਾ ਕੰਮ ਆਪ ਕਰੇ। ਸਭ ਤੋਂ ਵੱਡਾ ਗੱਲ ਪੰਜਾਬ ਨੂੰ ਬਚਾਉਣ ਲਈ ਇਹੀ ਅਸੀਂ ਕਹਾਂਗੇ ਜੀ।
ਪਰ ਫਿਰ ਤਾਂ ਪੁਲਿਸ ਸਟੇਟ ਬਣ ਜਾਊਗੀ,
ਨਹੀਂ ਨਹੀਂ, ਪੁਲਿਸ ਸਟੇਟ ਦਾ ਜੀ ਬਣ ਜਾਵੇ, ਸਾਨੂੰ ਕੋਈ ਨਹੀਂ, ਇਸ ਬੰਦੇ ਬਚਣੇ ਚਾਹੀਦੇ ਆ ਜੀ।
ਇਹ ਪੁਲਿਸ ਮਨਮਰਜ਼ੀਆਂ ਕਰੂਗੀ।
ਸਰ, ਬੰਦੇ ਬਚਣੇ ਚਾਹੀਦੇ। ਜਿੱਡੇ ਵੱਡੇ ਵੱਡੇ ਕਬੱਡੀ ਦਾ ਪ੍ਰਮੋਟਰ ਮਰ ਗਿਆ, ਸਿੱਧੂ ਮੂਸੇਵਾਲਾ ਮਾਰਤਾ, ਦੇਖੋ ਇਹ ਚੀਜ਼ਾਂ ਦਾ ਬਚਾਅ ਹੋਊਗਾ ਨਾ ਜੀ। ਅਸੀਂ ਇਹ ਚਾਹੁੰਦੇ ਆ ਜੀ, ਇਹਨਾਂ ਕੋਲ ਇਹ ਚੀਜ਼ਾਂ ਹੋਣੀਆਂ ਨਹੀਂ ਜੀ। ਤੁਹਾਨੂੰ ਵੀ ਪਤਾ ਜੀ, Congress ਦੇ ਰਾਜ 'ਚ ਕਦੀ ਇੱਦਾਂ ਦਾ ਕੁਝ ਹੋਇਆ ਨਹੀਂ, ਨਾ ਅਕਾਲੀ ਦਲ ਦੇ ਰਾਜ 'ਚ ਇੱਦਾਂ ਦਾ ਕੁਝ ਹੋਇਆ ਜੀ।
ਮਤਲਬ ਤੁਸੀਂ Congress ਅਕਾਲੀ ਦਲ ਦੀ ਵੀ ਤਾਰੀਫ ਕਰ ਰਹੇ
ਸੂਰੀ ਸਾਹਿਬ,
Congress ਦੇ ਨਹੀਂ ਨਹੀਂ ਅਸੀਂ
ਹੋ?
ਤੇ ਜਿਹੜਾ ਬੰਗਿਆਂ ਥਾਣੇ ਮੂਹਰੇ ਗੋਲੀਆਂ ਚੱਲੀਆਂ, ਉਹ ਨਜਾਇਜ਼ ਨਾ ਥੋੜਾ, ਉਹ ਕੋਲ ਲਾਇਸੈਂਸ ਹੀ ਹਥਿਆਰ ਸੀ, ਉੱਤੇ ਪਰਚਾ ਚੱਲ ਰਿਹਾ ਜੀ, ਸਰਕਾਰ ਉਹਨੂੰ ਲਾਇਸੈਂਸ ਬਣਾ ਕੇ ਦੇ ਰਹੀ ਆ।
ਅੱਛਾ,
ਤੇ ਤੁਸੀਂ ਆਪ ਦੱਸੋ ਸਰਕਾਰ ਲਈ ਇਹ ਕਿੱਡੀ ਵਧੀਆ ਗੱਲ ਆ?
ਪਰ ਹੋ ਸਕਦਾ ਡਿਫੈਂਸ ਲਈ ਦਿੱਤਾ ਹੋਵੇ,
ਨਹੀਂ ਜੀ, ਚਲੋ ਡਿਫੈਂਸ ਡਿਫੈਂਸ ਲਈ ਦੇ ਦੇ ਸਕਦੇ ਆ, ਪਰ ਕਿਸੇ ਤੇ ਗੋਲੀਆਂ ਮਾਰਨ ਥੋੜਾ ਨਜਾਇਜ਼ ਦੇ ਸਕਦੇ ਆ।
ਪਰ ਫਿਰ ਉਹ ਸਰਕਾਰ ਨੇ ਨਹੀਂ ਦਿੱਤਾ, ਉਹ ਤਾਂ ਫਿਰ ਪ੍ਰਸ਼ਾਸਨ ਨੇ ਜਿਹੜਾ ਅਸਲਾ ਪਾਸ ਕੀਤਾ ਆ।
ਦੇਖੋ ਜੀ, ਪ੍ਰਸ਼ਾਸਨ ਜਿਹੜਾ ਆ ਸਿਫਾਰਸ਼ ਤੋਂ ਬਿਨਾਂ ਨਹੀਂ ਦਿੰਦਾ। ਪੋਲੀਟੀਕਲ ਬੰਦੇ ਦੀ ਸਿਫਾਰਸ਼ ਪੈਂਦੀ ਆ ਤਾਂ ਅਸਲਾ ਬਣਦਾ ਜੀ। ਤੁਹਾਨੂੰ ਵੀ ਸੂਰੀ ਸਾਹਿਬ ਪਤਾ ਇਸ ਗੱਲ ਦਾ।
ਨਹੀਂ, ਮੈਨੂੰ ਨਹੀਂ ਪਤਾ,
ਸੂਰੀ ਸਾਹਿਬ,
ਹਾਂਜੀ
ਤੁਸੀਂ ਸਾਰੀ ਗੱਲ ਮੇਰੇ ਤੇ ਨਾ ਚੱਕੋ,
ਨਹੀਂ ਸੂਰੀ ਸਾਹਿਬ, ਤੁਸੀਂ ਤੁਸੀਂ ਏਦਾਂ ਕਰੋ, ਤੁਸੀਂ ਮੇਰੇ ਨਾਲ ਚਲੋ, ਮੈਂ ਅੱਜ ਲਾਇਸੈਂਸ ਅਪਲਾਈ ਕਰ ਦਿੰਦਾ ਜੀ। ਮੈਨੂੰ ਕਿੰਨਾ ਕੁ ਲਾਇਸੈਂਸ ਇਸ਼ੂ ਕਰ ਦਿੰਦੇ ਜੀ ਇਹ? ਸਾਨੂੰ ਤਾਂ ਕੋਈ ਲਾਇਸੈਂਸ ਨਹੀਂ ਮਿਲਦਾ। ਸਾਡੇ ਤਾਂ ਸਮਾਂ ਜੇ ਲਾਇਸੈਂਸ ਲੈਣ ਲਈ ਅਸੀਂ ਲੀਗਲ ਤੌਰ ਤੇ ਵੀ ਅਪਲਾਈ ਕਰਦੇ ਹਾਂ ਤਾਂ ਸਾਡੇ ਮੋਹਰ ਲਾ ਦਿੰਦੇ ਜੀ, ਦੁਆ ਕਰਨ ਰਿਕੁਆਇਰਡ ਨਹੀਂ ਹੈਗਾ।
ਰਿਕੁਆਇਰਡ ਨਹੀਂ ਹੈਗਾ।
ਤੇ ਆ ਕਈ ਲੋਕ ਆ ਪੈਸੇ ਦੇ ਬਲਬੂਤੇ ਨਾਲ ਜਾਂ ਸਿਫਾਰਸ਼ਾਂ ਦੇ ਬਲਬੂਤੇ ਨਾਲ ਛੋਟੇ ਛੋਟੀ ਉਮਰ ਦੇ ਮੁੰਡੇ ਪਿਸਟਲ ਲਾਇਸੈਂਸ ਲਈ ਘੁੰਮਦੇ ਆ।
ਫਿਰ ਉਹ ਉਹ ਤੁਸੀਂ ਵੀ ਨਾ ਉਹ ਲੋਕਾਂ ਦੀ ਫਿਰ ਵੀਡੀਓ ਵੂਡੀਓ ਜਾਂ ਆਡੀਓ ਸਾਡੇ ਤੱਕ ਪਹੁੰਚਾਓ, ਤਾਂ ਹੀ ਅਸੀਂ ਉਹਨਾਂ ਨੂੰ ਜਨਤਕ ਕਰਾਂਗੇ, ਪਤਾ ਲੱਗੂਗਾ।
ਚਲੋ ਅਸੀਂ ਅਸੀਂ ਹੁਣ ਤੁਸੀਂ ਸਾਡੇ ਨਾਲ ਸਾਥ ਦਿੰਦੇ ਆ, ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਤੁਹਾਡੇ ਤੱਕ ਕੁਝ ਪਹੁੰਚਾਵਾਂਗੇ ਤਾਂ ਤੁਸੀਂ ਉਸ ਚੀਜ਼ ਨੂੰ ਆਪਣੇ ਟੀਵੀ ਤੇ ਆਪਣੇ ਚੈਨਲ ਦੇ ਉੱਪਰ ਚਲਾਉਂਗੇ।
ਸੂਰੀ ਸਾਹਿਬ, ਤੁਸੀਂ ਰੇਲਵੇ ਰੋਡ ਦੇਖ ਲਓ। ਕੱਲ ਮੈਂ ਇੱਕ ਇੰਸਟਾਗ੍ਰਾਮ ਤੇ ਵੀਡੀਓ ਦੇਖਦਾ ਸੀ, ਬੱਚੇ ਉੱਥੇ ਕ੍ਰਿਕਟ ਖੇਲ ਰਹੇ ਆ। ਜਿਹੜਾ ਛੋਟਾ ਜਿਹਾ ਟੋਟਾ ਬਣਾਇਆ ਨਾ ਜੀ, ਉੱਥੇ ਬੱਚੇ ਕ੍ਰਿਕਟ ਖੇਡ ਰਹੇ ਆ। ਚਾਰ ਸਾਲ ਚ ਇਹਨਾਂ ਕੋਲ ਰੇਲਵੇ ਰੋਡ ਨਹੀਂ ਬਣਿਆ।
ਪਰ ਉਹ ਦੇਣ ਤਾਂ ਤੁਹਾਡੀ ਸਰਕਾਰ ਦੀ ਹੈ, ਤਿੰਨਾਂ ਚਾਰਾਂ ਮਹੀਨੇ 'ਚ ਟੁੱਟ ਗਿਆ ਸੀ ਉਹ।
ਨਹੀਂ, ਸਾਡੀ ਸਰਕਾਰ ਦੀ, ਚਲੋ ਸਰਕਾਰ ਨੇ ਬਣਾਇਆ ਤਾਂ ਸੀਗਾ ਜੀ।
ਨਹੀਂ ਦੱਸੋ, ਹੁਣ ਜੇ ਰੋਟੀ ਬਣਾਈ ਕੱਚੀ ਬਿੱਲੀ ਦੇ ਦਿੱਤੀ ਤਾਂ ਫਿਰ ਬਣਾਈ ਕਾਹਦੀ ਹੋਈ?
ਤੁਸੀਂ।
ਫਿਰ ਤਾਂ ਭੁੱਖ ਤਾਂ ਭੁੱਖੇ ਰਹਿ ਗਈ।
ਨਹੀਂ ਨਹੀਂ ਸੂਰੀ ਸਾਹਿਬ, ਸੂਰੀ ਸਾਹਿਬ, ਚਲੋ ਸਰਕਾਰ ਤੁਸੀਂ ਕਹਿੰਦੇ ਸਾਡੀ ਸਰਕਾਰ ਦੀ ਦੇਣ ਆ, ਅਸੀਂ ਵੀ ਤਾਂ ਇਹਨਾਂ ਨੂੰ ਚਾਰ ਸਾਲ ਦੇ ਚੁੱਕੇ ਹਾਂ ਜੀ। ਚਾਰ ਸਾਲ 'ਚ ਇਹਨਾਂ ਕੋਲ ਵੀ ਕੁਝ ਨਹੀਂ ਹੋਇਆ।
ਪਰ ਉਹ ਵੀ ਕਹਿੰਦੇ ਕਿ ਮਨਿਆਦ ਨਹੀਂ ਹੁੰਦੀ ਪੰਜ ਸਾਲ ਪਹਿਲਾਂ ਬਣਾਉਣ ਦੀ।
ਅੱਛਾ, ਪੰਜ ਸਾਲ ਪਹਿਲਾਂ ਬੁਨਿਆਦ ਨਹੀਂ ਹੁੰਦੀ ਜੀ। ਕੋਈ ਨਹੀਂ, ਫਿਰ ਆਉਣ ਵਾਲਾ ਟਾਈਮ ਦੱਸ ਦੂਗਾ ਜਦੋਂ ਦੋ।
ਅਰੇ ਰਾਹੋਂ ਰੋਡ ਦੀ ਬੁਨਿਆਦ ਕਿੰਨੀ ਹੁੰਦੀ ਹੈ ਜੀ? ਰਾਹੋਂ ਰੋਡ ਦੀ ਬੁਨਿਆਦ ਨੂੰ ਖਤਮ ਹੋਣ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਇਹ ਦੇਖੋ, ਇਹ ਇਹ ਸਵਾਲ ਪਰ ਉਹਨਾਂ ਕੋਲ ਪੁੱਛੋ ਨਾ ਤੁਸੀਂ।
ਹਾਂਜੀ, ਅਸੀਂ ਉਹੀ ਗੱਲ ਕਰ ਰਹੇ ਹਾਂ, ਅਸੀਂ ਸਰਕਾਰ ਕੋਈ ਵੀ ਜਵਾਬ ਮੰਗਦੇ ਹਾਂ। ਰਾਹੋਂ ਰੋਡ ਨੂੰ ਕਿੰਨਾ ਟਾਈਮ ਹੋ ਗਿਆ? ਗੜ੍ਹਸ਼ੰਕਰ ਰੋਡ ਦੇ ਹਾਲਾਤ ਦੇਖੋ ਕੀ ਹੈ ਜੀ ਇਸ ਟਾਈਮ।
ਹੁਣ ਜਿਵੇਂ ਸਰਕਾਰੀ ਸਿਵਲ ਹਸਪੀਟਲ ਸੀਐਮ ਸਾਹਿਬ ਆਏ ਸੀ ਰਾਤੋਂ ਸੜਕ ਬਣ।
ਹਾਂਜੀ, ਰਾਤੋਂ ਰਾਤ ਬਣ ਗਈ। ਗੜ੍ਹਸ਼ੰਕਰ ਰੋਡ ਵੀ ਬਣ ਸਕਦੀ ਰਾਤੋਂ ਰਾਤ, ਰਾਹੋਂ ਰੋਡ ਵੀ ਬਣ ਸਕਦੀ ਹੈ। ਧੁੰਦਾਂ ਦਾ ਟਾਈਮ ਹੈ, ਹੋਰ ਕੁਛ ਨਹੀਂ, ਇੱਕ ਚਿੱਟੀ ਲਾਈਨ ਹੀ ਲਵਾ ਦੇਣ।
ਬਹੁਤ ਸ਼ੁਕਰੀਆ ਜੀ, ਟ੍ਰੈਫਿਕ ਨੂੰ ਦਿੱਕਤ ਆ ਰਹੀ ਹੈ, ਬਹੁਤ ਸ਼ੁਕਰੀਆ।
Thank you.
ਜਾਮ ਭਾਜੀ ਬਹੁਤ ਲੱਗਾ ਆ।